ਲੁਧਿਆਣਾ ਦੇ ਲੋਕ ਸਭਾ ਹਲਕਾ ਲੁਧਿਆਣਾ ਤੋਂ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਅੱਜ ਲਾਖਾ ਪਿੰਡ ਛੱਜੇਵਾਲ ਵਿਖੇ ਇੱਕ ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਜਿੱਥੇ ਉਹਨਾਂ ਨੇ ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਵਾਲ ਚੁੱਕੇ ਹਨ ਤਾਂ ਉੱਥੇ ਹੀ ਉਹਨਾਂ ਨੇ ਪੰਜਾਬ ਦੇ ਵਿੱਚ ਵਧ ਰਹੇ ਨਸ਼ੇ ਅਤੇ ਵਿਕਾਸ ਕਾਰਨ ਨੂੰ ਲੈ ਕੇ ਸਵਾਲ ਚੁੱਕੇ ਨੇ ਇਸ ਤੋਂ ਇਲਾਵਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਰਵਨੀਤ ਢਿੱਟੂ ਸਮੇਤ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੱਡਾ ਹਮਲਾ ਕੀਤਾ ਜਿੱਦਾਂ ਦਾ ਤੁਹਾਨੂੰ ਵੇਖ ਰਿਹਾ ਉਦਾਂ ਦੇ ਹੀ ਮਿਲ ਰਿਹਾ ਛੋਟੇ ਛੋਟੇ ਪਿੰਡ ਹੈ ਜਿਸ ਪ੍ਰਕਾਰ ਹੰਗਾਰਾ ਸਾਰਾ ਪਿੰਡ ਮਿੱਤਰਾਂ ਦਾ ਹੋ ਗਿਆ ਹੈ ਸਾਰਾ ਪਿੰਡ ਆ ਜਾਂਦਾ ਹੈ ਮੇਰੀਆਂ ਮਾਵਾਂ ਪੈਣਾ ਭਰਾ ਫੁੱਲ ਦੇ ਨਾਲ ਫੁੱਲਾਂ ਦੇ ਨਾਲ ਵਰਖਾ ਹੁੰਦੀ ਹੈ ਸੋ ਇਹ ਤਾਂ ਇਹੋ ਜਿਹਾ ਨਜ਼ਾਰਾ ਅੱਖੀਂ ਡਿੱਠਾ ਤਾਂ ਕਦੇ ਵੇਖਣ ਨੂੰ ਮਿਲਿਆ ਨਹੀਂ ਇੱਕ ਚੰਨੀ ਜੀ ਤੇ ਕਾਰਵਾਈ ਦੀ ਗੱਲ ਆ ਰਹੀ ਹੈ ਜੀ ਕਿਸ ਤਰੀਕੇ ਨਾਲ ਦੇ ਕਾਰੀ ਚੰਨੀ ਜੀ ਦੇ ਕਾਰਵਾਈ ਜਿਹੜਾ ਬੀਬੀ ਜਗੀਰ ਕੌਰ ਦੇ ਨਾਲ ਉਹ ਵਿਚ ਮੈਲਕ ਉਹਨਾਂ ਨੇ ਬੀਬੀ ਜਗੀਰ ਕੌਰ ਨੇ ਵੀ ਸਫਾਈ ਦਿੱਤੀ ਕਹਿੰਦੇ ਵੀ ਅਹੇ ਜੀ ਕੋਈ ਗੱਲਬਾਤ ਨਹੀਂ ਸੀ ਮੈਨੂੰ ਭੈਣ ਕਰਕੇ ਬੁਲਾਇਆ ਵਾ ਵੀਡੀਓ ਵਾਇਰਲ ਹੋ ਰਹੀ ਹੈ ਕਿਹੜੀ ਵਾਇਰਲ ਹੋ ਰਹੀ ਹੈ ਜੀ ਗ੍ਰੇਸ ਨੇ ਹੱਥ ਲਗਾਇਆ ਸੀ ਕਿਹਨੇ ਚੰਨੀ ਜੀ ਦੇ ਕਿਹਨੇ ਜੀ ਫੇਸ ਤੇ ਹੱਥ ਲਗਾਉਣਾ ਸਾਡੀਆਂ ਅਸੀਂ ਮਾਵਾ ਭੈਣਾਂ ਦੇ ਹੁਣ ਅਸੀਂ ਮਾਵਾ ਭੈਣਾਂ ਨੂੰ ਜੱਫੀ ਵੀ ਪਾਉਣੀ ਹੈ ਸਾਡੀਆਂ ਉਹ ਭੈਣ ਕਰਕੇ ਵੀ ਲਾਇਆ ਹੋ ਸਕਦਾ ਹੈ ਆਪਦੀ ਵੱਡੀ ਮਾਤਾ ਕਰਕੇ ਵੀ ਲਾਇਆ ਹੋ ਸਕਦਾ ਹੈ ਇਹੋ ਜੀ ਗਲਤ ਨੂੰ ਗੱਲ ਨੂੰ ਜੇ ਕੋਈ ਏਸੀ ਟਿੱਪਣੀ ਤੇ ਕੰਪਲੇਂਟ ਲਿਖਦਾ ਮੈਨੂੰ ਲੱਗਦਾ ਉਲਟਾ ਉਹਰੇ ਜੁੱਤੀਆਂ ਮਾਰਨੀਆਂ ਚਾਹੀਦੀਆਂ ਜਾਂ ਇਤਰਾਜ਼ ਬੀਬੀ ਜੀ ਨੂੰ ਹੋਣਾ ਚਾਹੀਦਾ ਜੇ ਬੀਬੀ ਜੀ ਨੂੰ ਕਿਸੇ ਗੱਲ ਦਾ ਕੋਈ ਇਤਰਾਜ਼ ਨਹੀਂ ਹੈ ਤੇ ਇਹੋ ਜੀ ਇਹ ਗੱਲ ਕਿਸੇ ਵੱਲੋਂ ਕਰਨੀ ਮੈਨੂੰ ਲੱਗਦਾ ਬੜੀ ਮਾੜੀ ਗੱਲ ਹੈ ਇੱਕੋ ਤੁਸੀਂ ਚੰਡੀਆਂ ਦੀ ਗੱਲ ਕੀਤੀ ਕਹਿੰਦੇ ਚੰਡੀਆਂ ਬੜੀ ਜ਼ਿਆਦਾ ਨਹੀਂ ਬਣਾਈਆਂ ਹੋਈਆਂ ਜੀ ਦੇ ਨਾਲੇ ਮੈਨਰ ਕਿਹੜੀਆਂ ਚੰਨੀਆਂ ਚੰਨੀਆਂ ਨਹੀਂ ਜਿੱਕਰ ਕਰ ਰਹੇ ਹਾਂ ਉਹ ਤਾਂ ਆਮ ਆਦਮੀ ਪਾਰਟੀ ਮਸ਼ਹੂਰੀਆਂ ਦੀ ਸਰਕਾਰ ਹੈ ਮੈਂ ਕਹਿੰਦਾ ਬੜਾ ਪੈਸਾ ਲਾਇਆ ਤੁਹਾਨੂੰ ਨਹੀਂ ਕਿਸੇ ਨੂੰ ਦਿੱਤਾ ਪਰ ਜਿਹੜੇ ਕੁਝ ਚੈਨਲ ਹੈਗੇ ਆ ਕਈ ਤਾਂ ਚੈਨਲ ਇੱਕ ਤਾਂ ਐਸਾ ਚੈਨਲ ਹੈ ਜਿਹੜੇ ਤੇ ਨਖਰਾ ਨਾਲ ਸ਼ੁਰੂ ਹੁੰਦਾ ਉਹ ਪੀ ਤੋਰ ਨਾ ਹੈ ਜੀ ਕਮ ਆਰਟੀਆਈ ਪਾ ਕੇ ਵੇਖ ਲੋ ਕਰੋੜਾ ਰੁਪਿਆ ਲਟਾਤਾ ਕਰੋੜਾਂ ਰੁਪਈਆ ਲਟਾਤਾ ਇਹੋ ਜਿਹੇ ਚੈਨਲਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਨੇ ਕਿ ਮੈਨੂੰ ਹੀ ਵਿਖਾਈ ਚੱਲੋ ਇਹ ਕਿ ਇਹ ਕਿੱਥੋਂ ਆ ਰਿਹਾ ਪੈਸਾ ਇਹ ਜਿਹੜਾ ਝੰਡੀਆਂ ਤੇ ਡੰਡਿਆਂ ਤੇ ਸਾਡੇ ਕੋਲ ਤਾਂ ਪੂਰਾ ਨਹੀਂ ਆ ਰਿਹਾ ਕੋਣ ਦੇ ਰਿਹਾ ਹੈ ਇਹ ਕਿਹੜੀ ਅਸੀਂ ਫੈਕਟਰੀ ਲਾਤੀ ਹੈ ਆਈਡੀ ਛੇਤੀ ਜਿਹੜੀ ਆਮ ਆਦਮੀ ਪਾਰਟੀ ਕੋਲੇ 2.5 ਸਾਲਾਂ ਚ ਐਡੀ ਵੱਡੀ ਫੈਕਟਰੀ ਆ ਗਈ ਹੈ ਕਿ ਉਹਨੇ ਐਡਵਰਟਾਈਜ਼ਮੈਂਟ ਦੇ ਵੱਟ ਕੱਢ ਰਹੀ ਹੈ ਮਾਈਨਿੰਗ ਲਗਾਤਾਰ ਹੋ ਰਹੀ ਹੈ ਪਰ ਕੋਈ ਸਰਕਾਰੀ ਘਾਟ ਲਾੜ ਨਹੀਂ ਹੈਗੀ ਹੋਰੇ ਫਿਰ ਮਾਈਨਿੰਗ ਤਾਂ ਹੀ ਹੋ ਰਹੀ ਆ ਜਿਹੜਾ ਚੰਡਿਆਂ ਦੇ ਪੈਸੇ ਵੀ ਫਿਰ ਮਾਈਨਿੰਗ ਵਾਲੇ ਦਿੰਦੇ ਆ ਜੰਡੀਆਂ ਦੇ ਇਹ ਸਾਰਾ ਕੰਮ ਉੱਥੋਂ ਚੱਲ ਰਿਹਾ ਹੈ ਕੈਪਟਨ ਅਮਰਿੰਦਰ ਸਿੰਘ ਨੂੰ ਸਟਾਰ ਪ੍ਰਚਾਰਕ ਐਲਾਨ ਦਿੱਤਾ ਜੀ ਤੁਹਾਡੀ ਮਦਦ ਕਾਂਗਰਸ ਪਾਰਟੀ ਦੇ ਜਿਹੜੇ ਬਹੁਤ ਜੰਗਾ ਹੋਇਆ ਵੀ ਸਟਾਰ ਪ੍ਰਚਾਰਕ ਜੇ ਕੈਪਟਨ ਅਮਰਿੰਦਰ ਸਿੰਘ ਜਿੰਨੀਆਂ ਸੀਟਾਂ ਤੇ ਘੁੰਮੇਗਾ ਇੱਕ ਜਿਹੜਾ ਲਾਏਗਾ 25000 ਵੋਟ ਬੀਜਪੀ ਦੀ ਘਰ ਦਿਆ ਕਰੂਗੀ ਜਿਹੜੇ ਕੇਦਰੀਵਾਲ ਪੰਜਾਬ ਦੇ ਵਿੱਚ ਆ ਰਹੇ ਨੇ ਉਹ ਕਹਿ ਰਹੇ ਨੇ ਕਿ ਅਸੀਂ ਆਵਾਜ਼ੀ ਪਾਰਟੀ ਦੇ ਜਿਹੜੇ ਹੱਕ ਪ੍ਰਚਾਰ ਵੀ ਕਰਦੇ ਨੇ ਦੂਜੇ ਪਾਸੇ ਠੀਕ ਹੈ ਹਰ ਬੰਦੇ ਨੂੰ ਹੱਕ ਹੈ ਉਹ ਆਵੇ ਜੀ ਜੀ ਸਦਕੇ ਆਵੇ ਸਾਨੂੰ ਕੀ ਦਰਾ ਜੀ ਜੀ ਕਿਹਾ ਸੀ ਕਿ ਜਿਹੜੀ ਪੁਛ ਕੇ ਆ ਆਵਾਜ਼ੀ ਪਾਰਟੀ ਨੇ ਜਿਹੜੀ ਹੈ ਉਹ ਕੋਠੀ ਖਾਲੀ ਕਰਾਈ ਹੈ ਜਦ ਕਿ ਸਿੰਪਥੀ ਬੋਰਡ ਵਿੱਚ ਅਸੀਂ ਬਿੰਗਾ ਦੀ ਅਸੀਂ ਤੁਹਾਨੂੰ 20 ਸਾਲ ਪੁਰਾਣਾ ਇੱਥੇ ਮੁੱਖ ਮੰਤਰੀ ਵਾਹ ਬੁਣਵਾਤਾ ਤੁਹਾਨੂੰ ਮਿਹਰਬਾਨੀ ਬਾਬਾ ਜੀ ਭਾਈ ਜਿਹੜੀ ਕੋਠੀ ਆ ਉਹ ਤਾਂ ਗਿਣੀ ਵੀ ਨਹੀਂ ਸਾਜਿਸ਼ ਹੈ ਜੇ ਖਾਲੀ ਕਰੋਨੀ ਸੀ ਤਾਂ 2.5 ਸਾਲ ਪਹਿਲਾਂ ਕਰਉਂਦਾ ਭਗਵੰਤ ਸਿੰਘ ਮਾਨ ਉਹਨੇ ਆਖ ਕਿਵੇਂ ਨਾ ਕਿਵੇਂ ਇਹ ਕਿਵੇਂ ਨਾ ਕਿਵੇਂ ਕੋਈ ਬਣਾਉ ਐ ਸਮ ਹਾਲ ਪਰ ਮਹੌਲ ਬਣਿਆ ਇਸ ਕਰਕੇ ਨਹੀਂ ਕਿ ਬਿੱਟੀ ਕੋਲੇ ਤਾਂ ਆਲਰੇਡੀ ਤਿੰਨ ਘਰ ਹੈ ਔਰ ਉਹਨੇ ਰੁਪਿਆ ਆਲਰੇਡੀ ਸਰਕਾਰੀ ਫੀਸ ਉਹਨੇ ਕੋਈ ਭਰੀ ਨਹੀਂ ਅਜ ਤੱਕ ਫਿਰ ਮੈਂ ਇਹਨੂੰ ਪੁੱਛਣਾ ਚਾਹੁੰਦਾ ਵੀ ਭਰਾਵਾ ਇਹਦਾ ਮਤਲਬ ਤੂੰ ਕਿਸੇ ਨਾਲ ਰਿਸ਼ਤਾ ਕਾਇਮ ਕੀਤਾ ਹੀ ਨਹੀਂ ਨਾ ਹੀ ਕਿਸੇ ਦਾ ਤੂੰ ਟੈਲੀਫੋਨ ਚੱਕਿਆ ਤੈਨੂੰ ਕਿਸੇ ਨੇ ਇਹ ਨਹੀਂ ਕਿਹਾ ਵੀ ਸਾਡੇ ਘਰੇ ਆ ਕੇ ਰਹਿ ਪਾ ਮੈਨੂੰ ਤਾਂ ਲੁਧਿਆਣੇ ਵਾਲਿਆਂ ਨੇ ਹੱਥ ਕੋਲ ਕੇ ਗੇਟ 100-100 ਕੋਠੀਆਂ ਤੇ ਘਰ ਖੋਲਤੇ ਰਾਜੀ ਵਿੜਿੰਗ ਨੂੰ ਮੈਨੂੰ ਤਾਂ ਘਰ ਵੀ ਲੈ ਲਿਆ ਮੈਂ ਐਗਰੀਮੈਂਟ ਹੋ ਗਿਆ ਅੱਜ ਐਗਰੀਮੈਂਟ ਤੁਹਾਡੇ ਸੋਸ਼ਲ ਮੀਡੀਆ ਤੇ ਤੁਹਾਨੂੰ ਸਾਰੇ ਚੈਨਲਾਂ ਨੂੰ ਭੇਜ ਦਿਆਂਗੇ ਵਿੜਿੰਗ ਸਾਹਿਬ ਇੱਕ ਨਸ਼ਾ ਤੁਹਾਡੇ ਤੇ ਸਵਾਲ ਖੜੇ ਕੀਤੇ ਨੇ ਉਹ ਕਹਿੰਦੇ ਕਿ ਤੁਹਾਡੇ ਕੋਲ ਬਸਾਂ ਦੀਆਂ ਬਾੜੀਆਂ ਦਾ ਪੈਸਾ ਲੋਟ ਹੈ ਇਹ ਕੀ ਲੱਗਦਾ ਜੀ ਉਹ ਕਹਿੰਦਾ ਵੀ ਤੇਰਾ ਕੀ ਢਿੱਡ ਦੁਖਦਾ ਮੇਰੇ ਕੋਲੇ ਜੇ ਪੈਸਾ ਹੈ ਤੇਰਾ ਕੀ ਢਿੱਡ ਦੁਖਦਾ ਤੂੰ ਇਹ ਦੱਸ ਤੁਹੇ ਦਾਸਾਂ ਵੀ 1 ਕਰੋੜ 83 ਲੱਖ ਕਿੱਥੋਂ ਲੈ ਕੇ ਆਏ ਜਿਹੜੇ ਬੰਦੇ ਨੇ ਤੇਰੀ ਜ਼ਮੀਨ ਖਰੀਦੀ ਹੈ ਕਿਹੜੇ ਬੰਦ ਇੱਕ ਕਿੱਥੋਂ ਆਇਆ ਤੂੰ ਕਿਹਾ ਮੈਂ ਜ਼ਮੀਨ ਕਿਹੜੀ ਜ਼ਮੀਨ ਗੈਨੇ ਕੀਤੀ ਹੈ ਲਿਆ ਤੇਰਾ ਅਕਾਊਂਟ ਵਖਾ ਔਰ ਉਹ ਜ਼ਮੀਨ ਦੀ ਕੀਮਤ ਕਿੰਨੀ ਸੀ ਸਰਕਾਰੀ ਤੇ ਤੂੰ ਇੰਨੇ ਪੈਸੇ ਕਿਵੇਂ ਅਰੇਂਜ ਕੀਤੇ ਤੂੰ ਗੱਲ ਕਰ ਆਪ ਦੀ ਰਾਜਾ ਵਡਿੰਗ ਜਿਹੜੀਆਂ ਬੱਸਾਂ ਬੱਸਾਂ ਨਾ ਮੇਰੇ ਬਾਰੇ ਤਾਂ ਬੱਸ ਦੇ ਡਰਾਈਵਰ ਨੂੰ ਤਾਂ ਕਨੈਕਟਰ ਨੂੰ ਸਰਕਾਰੀ ਬੱਸ 'ਚ ਚੜ੍ਹ ਕੇ ਪੁੱਛ ਲਓ ਜੇ ਹਰੇਕ ਬੱਸ ਦਾ ਡਰਾਈਵਰ ਤੇ ਕਨੈਕਟ ਰੇ ਨਾ ਕਵੇ ਕਿ ਰਾਜੇ ਵਡੰਗਰ ਵਰਗਾ ਕੋਈ ਅਜੇ ਤੱਕ ਨਾ ਮੰਤਰੀ ਆਇਆ ਨਾ ਹੋਣਾ ਫਿਰ ਗੱਲ ਕਰਾਂਗੇ ਐਸੇ ਕਰਕੇ ਇੱਕ ਸੇ ਕਰਕੇ ਬਿੱਟੂ ਦੇ ਬੁੱਲਾ ਤੋਂ ਸਿਕਰੀ ਨਹੀਂ ਲੈ ਰਹੀ ਬੁਰਿੰਗ ਸਾਹਿਬ ਪਿੰਡਾਂ ਦੇ ਵਕਤ ਵਕਤ ਮੁੱਦੇ ਨੇ ਹੈਗੇ ਜੇਕਰ ਗੱਲ ਕਰੀ ਨਸ਼ਾ ਕਿ ਫਿਰ ਮੁੰਡਾ ਜਿਹੜਾ ਹੈਗਾ ਕੋਈ ਪਿੰਡਾਂ ਨਾਲ ਗੱਲਬਾਤ ਕੀਤੀ ਕਹਿੰਦਾ ਨਸ਼ਾ ਹਜੇ ਵੀ ਹੈਗਾ ਕੈਪਟਨ ਅਮਿੰਦਰ ਸਿੰਘ ਐਸੇ ਕਹਿੰਦਾ ਨਸ਼ਾ ਖਤਮ ਕਰ ਦਾਂਗੇ ਜੇ ਦੁਬਾਰਾ ਸਰਕਾਰ ਆਂਦੀ ਆਪਣੀ ਕਾਂਗਰਸ ਦੇ ਨਸ਼ਾ ਕਿੱਦਾਂ ਖਤਮ ਕਰ ਦੇਖੋ ਇਹਰੇ ਤੇ ਬਹੁਤ ਵੱਡੀ ਚਰਚਾ ਚਾਹੀਦੀ ਹੈ 5-7 ਦਿਨਾਂ ਦੀ तमाम ਬੁੱਧੀਜੀਵਨ ਨੂੰ ਲੈ ਕੇ ਲੋਕਾਂ ਨੂੰ ਲੈ ਕੇ ਔਰ ਵਿਉਂਤਬੰਦੀ ਕਰਨੀ ਪਵੇਗੀ ਇਹਦਾ ਕੋਈ ਆਲਟਰਨੇਟਿਵ ਸਾਨੂੰ ਹੱਲ ਕੱਢਣਾ ਪਏਗਾ ਨਹੀਂ ਇਹ ਨਸ਼ਾ ਬੰਦ ਨਹੀਂ ਹੋਏਗਾ ਮੈਂ ਕਿਸੇ ਤੇ ਬਲੇ ਬਾਬਾ ਕਿਰਪਾ ਕਰੇ ਆਉਣ ਵਾਲਾ ਸਮਾਂ ਜੇ ਸਾਨੂੰ ਦਿੱਤਾ ਇਹਦਾ ਆਲਟਰਨੇਟਿਵ ਹੱਲ ਕੱਢ ਕੇ ਜ਼ਰੂਰ ਵਿਉਂਤਬੰਦੀ ਕਰਕੇ ਨਿਸ਼ਚੇ ਦੇ ਉੱਤੇ ਕੰਮ ਤੇਰਾ ਨਾਮ ਸੰਤੋਖ ਸਿੰਘ ਆ ਪਿੰਡ ਮੇਰਾ ਛੱਜਾ ਵਾਲਾ ਸਰਪੰਚ ਦਾ ਮੈਂ ਭਰਾ ਮਾ ਪਿੰਡ ਸੱਜਾ ਵਾਲਾ ਜੀ ਅੱਜ ਮੀਟਿੰਗ ਕਰਾਈ ਆ ਰਾਜਾ ਵੜਿੰਗ ਜੀ ਪਹੁੰਚੇ ਨੇ ਕੀ ਲੱਗਦਾ ਜੀ ਕਿਸ ਤਰੀਕੇ ਦਾ ਮਾਹੌਲ ਆ ਪਿੰਡ ਦੇ ਵਿੱਚ ਮਾਹੌਲ ਬਹੁਤ ਵਧੀਆ ਕਾਂਗਰਸ ਦਾ ਮਾਹੌਲ ਸਾਡੇ ਪਿੰਡ ਚ ਬਹੁਤ ਵਧੀਆ ਜੀ ਅੱਗੇ 10 ਸਾਲ ਬਿੱਟੂ ਰਿਹਾ ਬਿੱਟੂ ਨੂੰ ਜਿਤਾਉਂਦੇ ਰਹੇ ਆ ਪਰ ਬਿੱਟੂ ਨੇ ਸਾਡੇ ਪਿੰਡ ਲਈ ਕੁਝ ਨਹੀਂ ਕੀਤਾ ਸਾਡੇ ਪਿੰਡ ਕਹਿ ਕੇ ਗਿਆ ਸੀ ਮੇਰਾ ਪਿੰਡ ਗੋਦ ਲਿਆ ਹੋਇਆ 1 ਕਰੋੜ ਰੁਪਇਆ ਦਊਂਗਾ ਪਰ ਸਾਨੂੰ ਟੂਬ ਚ ਸਾਈਕਲ ਪਾਉਣ ਜੋਗੇ ਪੈਸ ਫਿਰ ਹੁਣ 2.5 ਸਾਲ ਹੋ ਗਈ ਇਹਨਾਂ ਨੂੰ ਝਾੜੂ ਵਾਲੀ ਸਰਕਾਰ ਨੂੰ ਸਾਡੇ ਪਿੰਡ ਨਾਲਕੇ ਚ ਬੋਕੀ ਪਾਉਣ ਨੂੰ ਵੀ ਪੈਸਾ ਨਹੀਂ ਕੋਈ ਆਇਆ ਕੀ ਲੱਗਦਾ ਜੀ ਹੁਣ ਪਿੰਡ ਵਾਲਿਆਂ ਨੇ ਕੀ ਸੋਚਿਆ ਕੀ ਵਿਚਾਰ ਪਿੰਡ ਵਾਲਿਆਂ ਨੇ ਇਹੀ ਵਿਚਾਰ ਕੀਤਾ ਜੀ 10 ਸਾਲ ਅਸੀਂ ਬਿੱਟੂ ਨੂੰ ਦੇਖ ਲਿਆ 2.5 ਸਾਲ ਹੋ ਗਏ ਇਹਨਾਂ ਨੂੰ ਦੇਖਦਿਆਂ ਨੂੰ ਕੁਝ ਨਹੀਂ ਆਇਆ ਹੁਣ ਸਭ ਦਾ ਵਿਚਾਰ ਇਹੀ ਮਨ ਬਣਾਇਆ ਹੋਇਆ ਜੀ ਵੀ ਕਾਂਗਰਸ ਨੂੰ ਵੋਟ ਰਾਜਾ ਜੀ ਨੂੰ ਵੋਟ ਪਾ ਕੇ ਕੰਮ ਜੰਮ ਕਰਾ ਦੇ ਪਿੰਡਾਂ 'ਚ ਕਿਤੇ ਕੰਮ ਕੋਈ ਨਹੀਂ ਜੀ ਹੱਥ ਹੋਇਆ ਕਿ ਨਹੀਂ ਮੈਂ ਦੇਖੋ ਜਿਹੜਾ ਸੰਧੂ ਸਾਹਿਬ ਦੇ ਟਾਈਮ 'ਚ ਜਦੋਂ ਸਾਡੇ ਹਲਕਾ ਨਚਾਰ ਸੀ ਸਾਡੇ ਗਲੀ ਕੋਈ ਪਮ ਇੱਕ ਅੱਧੀ ਰਹਿ ਗਈ ਹੋਵੇ ਪਰ ਬਾਕੀ ਸਾਰਾ ਸੀਵਰੇਜ ਪਾ ਕੇ ਸਾਰੀਆਂ ਗਲੀਆਂ ਨਵੀਆਂ ਬਣੀਆਂ ਹੋਈਆਂ ਪੂਰਾ ਵਧੀਆ ਕੰਮ ਹੋਇਆ ਜਦੋਂ ਦੀ ਝਾੜੂ ਵਾਲਿਆਂ ਦੀ ਸਰਕਾਰ ਆਈ ਆ ਸਾਡੇ ਪਿੰਡ 'ਚ ਇੱਕ ਵੀ ਕੰਮ ਨਹੀਂ ਹੋਇਆ ਜਿੱਕੇ ਦੇ ਪਿੰਡਾਂ 'ਚ ਵੀ ਨਸ਼ਾ ਨੁਸ਼ਾ ਬੜਾ ਹੈ ਵੀ ਉਸ ਤੇ ਕੋਈ ਹੱਲ ਨਾ ਨਸ਼ਾ ਅੱਗੇ ਨਾਲੋਂ ਵਧਿਆ ਜੀ ਘਟਿਆ ਨਹੀਂ ਅੱਗੇ ਨਾਲੋਂ ਵਧਿਆ ਘਟਿਆ ਨਹੀਂ